ਤੇ ਉਹਦੇ ਕੋਲ ਰਹਿੰਦਾ ਤੇ ਉੱਥੇ ਵੀ ਇਹਨੇ ਦੋ ਦਿਨ ਸੁੱਟਿਆ ਸੀ।
ਇਹਦੀ ਇਹਦੀ ਸਬਸਿਡੀ ਕਿੱਦਾਂ ਹੋਈ?
ਚੌਥਾ ਵਾ।
ਚੌਥਾ ਦਿਨ ਆ, ਚੌਥਾ ਵਾ। ਪੰਦਰਾਂ ਆ, ਚੌਥਾ ਵਾ। ਬਾਰਾਂ, ਸਤਾਰਾਂ, ਸੋਲਾਂ, ਪੰਦਰਾਂ ਹੋਈ, ਪੰਦਰਾਂ ਹੋ ਗਈ।
ਚਾਬੀ ਕਿੱਥੇ ਰਹਿ ਗਈ? ਅੰਦਰੇ ਰਹਿ ਗਈ ਲੱਗਦੀ ਚਾਬੀ। ਵੇਖ ਸਕਦੇ ਓਏ।
ਆ ਬੜੀ ਸਤਨਾਮ।
ਚਾਬੀ ਫੜੀ ਸਹਿਜ।
ਉਹ ਖਾਨ
ਆ ਯਾਰ।
ਅਬਲ ਸਾਰੇ ਠੀਕ ਆ ਨਾ ਘਰ ਦੇ ਵਿੱਚ?
ਹਾਂ, ਠੀਕ ਠਾਕ ਸਾਰੇ। ਨਹੀਂ ਕੋਈ ਨਹੀਂ ਕੋਈ।
ਪਾਣੀ ਕਿਹੜਾ ਪੀ ਰਹੇ? ਇਹੀ ਪੀ ਰਹੇ।
ਪਾਣੀ ਦਾ ਮੋਟਰ ਦਾ ਹੀ ਹੈਗਾ।
ਵੀਹ ਲੀਟਰ ਦਾ ਵਾਟਰ ਕੂਲਰ ਭਰਿਆ ਉਹ 'ਚ ਇੱਕ ਗੋਲੀ ਪਾਉਣੀ ਆ ਪਾਣੀ, ਜੇ ਦਸ ਲੀਟਰ ਤਾਂ ਅੱਧੀ ਗੋਲੀ ਪਾਉਣੀ ਜੋ, ਠੀਕ ਹੈ?
ਮੋਟਰ ਦਾ ਹੀ ਹੈਗਾ।
ਅੱਧੇ ਘੰਟੇ ਬਾਅਦ ਪਾਣੀ ਪੀਣਾ ਜੋ।
ਵੀਹ ਲੀਟਰ ਚ ਇੱਕ ਗੋਲੀ?
ਪਾਣੀ ਇਹੋ ਪੀਣਾ।
ਗੋਲੀ ਤੇ ਉਹਨੂੰ ਅੱਧੇ ਘੰਟੇ ਬਾਅਦ ਗੋਲੀ ਸਮਝ ਲਾ।
ਠੀਕ ਹੈ, ਪਾਣੀ ਇਹ ਸਰਕਾਰੀ ਵਰਤਦੇ ਨਾ।
ਬੱਚਿਆਂ ਦੀ ਪਹੁੰਚ ਤੋਂ ਦੂਰ ਰਹੀ, ਖਾਣ ਲੈਣਾ।
ਓਆਰਐਸ ਵੀ ਖਾਣਾ ਪੀਣਾ।
ਇਹ ਵਾਟਰ ਸਪਲਾਈ ਦੀ ਦਿੱਕਤ
ਇੱਕ ਜੱਗ ਭਰ ਕੇ ਪਾਣਾ ਹੀ
ਕੀ ਹੈਗਾ ਸਰ, ਜਿੱਥੇ ਮੰਨ ਲਓ ਉਹਨਾਂ ਟੀ ਟਰਫ ਪਾਈ ਹੈਗੀ ਨਾ ਟੀ ਵਾਲੀ, ਉਹ ਜਿੱਦਾਂ ਦੋ ਸਾਈਡ ਤੋਂ ਜੁਆਇੰਟ ਕੀਤਾ, ਇੱਕ ਸਾਈਡ ਤੋਂ ਨਾ ਬੰਦ ਕੀਤੀ ਨਹੀਂ, ਬੰਦ ਨਹੀਂ ਕੀਤਾ।
ਹਾਂ, ਉਹ ਉਹ ਉਧਰਲੇ ਬੰਨੇ ਵੀ।
ਆਹ ਦੇਖੋ ਜੀ, ਘਰ ਘਰ ਜਾ ਕੇ ਤੇ ਮਤਲਬ ਕਲੋਰੀਨ ਦੀਆਂ ਟੈਬਲੇਟ ਵੰਡ ਰਹੇ ਆ ਹੈਂ। ਕੋਈ ਕਸਰ ਨਹੀਂ ਛੱਡਾਂਗੇ ਯਾਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਡਾ ਹੀ ਇਹ।
ਲੋ ਲੋ ਲੋ, ਪੈਸੇ ਵੰਡਣ ਦੇ।
ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਸੁਰਜਨ ਸਿੰਘ ਫੌਜੀ।
ਕਿਹੜਾ ਪਿੰਡ ਆ?
ਪਿੰਡ ਖਾਨਕੋਟ ਸਰਦਾਰਾਂ ਵਾਲਾ।
ਕੀ ਗੱਲ ਕੀ ਹੋਈ ਹੈ ਪਿੰਡ ਦੇ ਵਿੱਚ?
ਗੱਲ ਇਹ ਹੋਈ ਹੈ ਜੀ, ਮਤਲਬ ਸਾਡੇ ਪਿੰਡ ਜਿਹੜਾ ਵਾਟਰ ਸਪਲਾਈ ਪਾਣੀ ਆ, ਉਹ ਆ ਰਿਹਾ ਆ ਤੇ ਉਹ ਸੀਵਰੇਜ ਦੇ ਨਾਲ, ਬਾਰਿਸ਼ ਦੇ ਪਾਣੀ ਨਾਲ ਮਿਕਸ ਹੋ ਰਿਹਾ, ਪਾਈਪ ਲੀਕ ਹੋ ਰਿਹਾ ਆ, ਗੰਦਾ ਪਾਣੀ ਆ ਰਿਹਾ। ਗੰਦਾ ਪਾਣੀ ਪੀ ਪੀ ਕੇ ਤੇ ਮਤਲਬ ਸਾਡੇ ਪਿੰਡ ਦੇ ਲੋਕ ਕੁਛ ਮੌਤ ਦੇ ਘਾਟ ਉਤਰ ਗਏ ਆ ਤੇ ਕੁਝ ਜਿਹੜੇ ਆ ਦਸਤ ਆਉਣ ਡਿਆ ਆ, ਉਲਟੀਆਂ ਆਉਣ ਡੀਆਂ, ਮੰਦਾ ਹਾਲ ਹੈ ਤਾਂ ਹਸਪਤਾਲਾਂ ਦੇ ਵਿੱਚ ਦਾਖਲ ਆ।
ਕਿੰਨੀਆਂ ਮੌਤਾਂ ਹੋ ਗਈਆਂ?
ਤਿੰਨ ਮੌਤਾਂ ਹੋ ਗਈਆਂ ਜੀ।
ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਮਰ ਉਹਨਾਂ ਦੀ ਹੈਗੀ ਆ ਜੀ, ਮਤਲਬ ਇਹ ਠਾਕਰ ਸਿੰਘ ਜਿਹੜੇ ਆ ਉਹਨਾਂ ਦੀ ਪਝੱਤਰ ਸਾਲ ਆ, ਵਿੱਕੀ ਆ ਤੇ ਉਹਦੀ ਮਤਲਬ ਤੀਹ ਸਾਲ ਆ, ਤੇ ਇੱਕ ਬੀਬੀ ਆ ਤੇ ਸੱਠ ਕੁ ਸਾਲ ਉਹਨਾਂ ਦੀ ਉਮਰ ਆ, ਤੇ ਕੁਝ ਕਾਫੀ ਜਿਹੜੇ ਆ ਆ, ਮੌਤ ਦੇ ਤਰਸ ਰਹੇ ਆ ਕਿ ਮਤਲਬ ਸਾਡੀ ਜਾਨ ਮਤਲਬ ਜਿਹੜੀ ਆ ਖਤਰੇ ਦੇ ਵਿੱਚ ਆ ਤੇ ਸਾਨੂੰ ਕਿਸੇ ਨਾ ਕਿਤੇ ਮਤਲਬ ਲਿਆ ਜਾਵੇ। ਕੋਈ ਗਰੀਬ ਨਹੀਂ ਜਾ ਜਾਇਆ ਜਾਂਦਾ ਤੇ ਉਹਨਾਂ ਨੂੰ ਸਰਕਾਰ ਵੀ ਜਿਹੜਾ ਉਧਰ ਧਿਆਨ ਨਹੀਂ ਦੇ ਰਹੀ ਆ। ਪਿੰਡ ਦੇ ਵਿੱਚੋਂ ਲੋਕ ਚਲੋ।
ਤੇ ਸਰਕਾਰੀ ਪਾਣੀ ਗੰਦਾ ਆ ਰਿਹਾ ਜੋ ਸਰਕਾਰੀ ਪਾਣੀ?
ਸਰਕਾਰੀ ਸਰਕਾਰੀ ਪਾਣੀ ਗੰਦਾ ਜੀ।
ਤੇ ਕਦੇ ਸ਼ਿਕਾਇਤ ਇਸ ਬਾਬਤ ਕੀਤੀ ਨਹੀਂ ਅਧਿਕਾਰੀਆਂ ਨੂੰ?
ਸ਼ਿਕਾਇਤ ਇਹ ਜਿਹੜੀ ਆ ਪਹਿਲਾਂ ਤੇ ਨਹੀਂ ਕੀਤੀ ਹੈ, ਜਦੋਂ ਇਹ ਪਤਾ ਲੱਗਾ ਕਿ ਹਾਲਾਤ ਖਰਾਬ ਆ ਤੇ ਕੱਲ੍ਹ ਦੀ ਸ਼ਿਕਾਇਤ ਅਸੀਂ ਇਹ ਜਿਹੜੀ ਪਹੁੰਚਾਈ ਆ, ਤੇ ਉਹਦੇ ਵਿੱਚ ਜਿਹੜੇ ਆ ਅਧਿਕਾਰੀ ਆ ਉਹ ਤੇ ਕੋਈ ਆਇਆ ਨਹੀਂ। ਤੇ ਸਾਡੇ ਮਾਣਯੋਗ ਜਿਹੜੇ ਸਤਿਕਾਰਯੋਗ ਪੱਤਰਕਾਰ ਵੀਰ ਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਇੱਥੋਂ ਖਾਨ ਸਾਡੇ ਸਰਦਾਰ ਵਾਲੇ ਖਾਨਕੋਟ ਦੀ ਆਵਾਜ਼ ਜਿਹੜੀ ਆ ਸਰਕਾਰਾਂ ਤੱਕ ਪਹੁੰਚਾ ਰਹੇ ਆ। ਬਹੁਤ ਵਧੀਆ ਗੱਲ ਆ, ਤੁਹਾਡਾ ਜੀ ਆਇਆਂ ਨੂੰ, ਤੇ ਬਹੁਤ ਵਧੀਆ ਗੱਲ ਆ।
ਤੇ ਕਹਿੰਦੇ ਪਿੰਡ ਦੇ ਹੋਰ ਵੀ ਵੀਹ ਪੱਚੀ ਲੋਕ ਵੀ ਬਿਮਾਰ ਨੇ, ਮੰਜੇ ਤੇ ਨੇ, ਹਸਪਤਾਲ ਦਾਖਲ ਨੇ।
ਬਾਕੀ ਹਾਂਜੀ, ਇਹ ਹਸਪਤਾਲ ਦਾਖਲ ਆ, ਇਨੋਵਾ ਹਸਪਤਾਲ ਬਾਈਪਾਸ 'ਤੇ ਦਾਖਲ ਆ, ਤੇ ਉਹ ਹੁਣ ਬੜਾ ਮੰਦਾ ਹਾਲ ਉਹਨਾਂ ਦਾ। ਤੇ
ਕਿੰਨੇ ਕਿੰਨੇ ਅ, ਲੋਕ ਨੇ ਪਿੰਡ ਵਾਲੇ ਦਾਖਲ?
ਇਹ ਤਿੰਨ ਜੀ ਦੇ ਇੱਕ ਘਰ ਦੇ ਹੀ ਆ, ਤਿੰਨੇ ਉਹ ਆਪਣਾ ਉਹ ਆਪਣਾ ਹਸਬੈਂਡ ਵਾਈਫ, ਉਹਨਾਂ ਦਾ ਬੇਟਾ, ਉਹ ਹਸਪਤਾਲ ਦਾਖਲ ਆ, ਤੇ ਕੁਝ ਹੋਰ ਵੀ ਲੋਕ ਜਿਹੜੇ ਆ ਹਸਪਤਾਲ ਦੇ ਵਿੱਚ ਦਾਖਲ ਆ, ਪੱਚੀ ਤੀਹ ਜਿਹੜੇ ਆ ਅ, ਦਾਖਲ ਹੈਗੇ ਆ, ਤੇ ਬੜਾ ਮੁਸ਼ਕਿਲ ਆ। ਕੁਝ ਜਾਣ ਡਿਆ ਆ, ਹੋਰ ਵੀ ਜਾਣ ਡਿਆ ਆ, ਬ- ਬੜਾ।
ਤੇ ਡਾਕਟਰ ਜਿਹੜਾ ਉਹ ਵਿਖਾ ਰਹੇ, ਜਿਹਨੂੰ ਚੈੱਕਅਪ ਕਰਾ, ਉਹ ਕੀ ਕਹਿ ਰਹੇ, ਗੰਦੇ ਪਾਣੀ ਕਰਕੇ ਹੋਇਆ?
ਉਹ ਗੰਦੇ ਪਾਣੀ ਕਰਕੇ, ਹਾਂਜੀ।
ਕੀ ਲੱਛਣ ਕੀ ਆ ਰਹੇ ਨੇ?
ਲੱਛਣ ਇਹੋ ਹੀ ਆ ਕਿ ਮਤਲਬ ਇਹ ਡੇਂਗੂ ਦਾ ਹੈ ਜ਼ਿਆਦਾ ਸਿਸਟਮ ਜਿਹੜਾ ਆ ਰਿਹਾ, ਗੰਦੇ ਪਾਣੀ ਤੋਂ ਪੈਦਾ ਹੋ ਰਿਹਾ, ਉਹਦੇ ਨਾਲ ਇਹ ਉੱਪਰੋਂ ਜਿਹੜੀਆਂ ਮੌਤਾਂ ਹੋ ਰਹੀਆਂ।
ਹੁਣ ਸਿਹਤ ਅਧਿਕਾਰੀ ਅ, ਪਹੁੰਚ ਰਹੇ ਨੇ ਮੌਕੇ ਤੇ, ਜਾਇਜ਼ਾ ਲੈ ਰਹੇ ਨੇ, ਦਵਾਈਆਂ ਵੰਡ ਰਹੇ ਨੇ, ਉਸ ਬਾਬਤ ਕੀ ਕੁਝ ਕਹਿਣਾ ਚਾਹੋਗੇ?
ਇਹਨਾਂ ਵਾਸਤੇ ਕਰ ਰਹੇ ਆ ਕਿ ਜਿਹੜੀ ਸਾਡੀ ਮਾਣਯੋਗ ਬੀਬੀ ਦਰਸ਼ਨ ਕੌਰ ਆ, ਜਿਹੜੀ ਆਸ਼ਾ ਵਰਕਰ ਆ, ਇਹ ਜਿਹੜੇ ਮਤਲਬ ਇਹਨਾਂ ਨੂੰ ਪਤਾ ਲੱਗਾ ਕਿ ਸਾਡੇ ਪਿੰਡ ਦੇ ਆ, ਤੇ ਇਹਨਾਂ ਨੇ ਜਿਹੜੇ ਆਪਣਾ ਸਿਹਤ ਵਿਭਾਗ ਨੂੰ ਸੂਚਿਤ ਕੀਤਾ ਹੈ, ਆਏ ਆ ਤੇ ਉਹਨਾਂ ਦਾ ਜੀ ਆਇਆਂ ਨੂੰ, ਦਵਾਈਆਂ ਵੰਡ ਰਹੇ ਆ। ਚਲੋ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ।
ਪਰ ਲੱਗਦਾ ਨਹੀਂ ਕਿ ਪਹਿਲੇ ਜੇ ਪ੍ਰਸ਼ਾਸਨ ਜਾਗ ਜਾਂਦਾ, ਪਹਿਲੇ ਜੇ ਪਾਣੀ ਸਾਫ਼ ਹੋ ਜਾਂਦਾ, ਤਿੰਨ ਮੌਤਾਂ ਨਹੀਂ ਹੋਣੀਆਂ ਸੀਗਾ, ਦਾਖਲ ਨਹੀਂ ਹੋਣੇ ਸੀ ਹਸਪਤਾਲ ਦੇ?
ਉਹ ਇਹ ਜੀ ਵੇਖੋ, ਨਾ ਤੇ ਸਰਕਾਰ ਇਧਰ ਧਿਆਨ ਦੇ ਰਹੀ ਆ, ਤੇ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਸਾਡੇ ਵਾਰਡ ਨੰਬਰ ਪੈਂਤੀ ਦੇ ਵਿੱਚੋਂ ਕੌਂਸਲ ਸਾਹਿਬ ਬਣੇ ਆ, ਉਹਨਾਂ ਦਾ ਫਰਜ਼ ਬਣਦਾ ਕਿ ਸਾਡੇ ਪਿੰਡ ਵੱਲ ਦੇਖ ਰੇਖ ਕਰਨ। ਉਹ ਨਹੀਂ ਆ ਰਹੇ, ਨਹੀਂ ਦੇਖ ਰਿਹਾ। ਉਹ ਕਹਿੰਦੇ ਸਾਡੇ ਨਾਲ ਉਹ ਪਤਾ ਨਹੀਂ ਕੀ ਵਿਤਕਰਾ ਕਰ ਰਿਹਾ, ਕਹਿੰਦੇ ਮਤਲਬ ਕੋਈ ਨਹੀਂ ਹੈਗਾ, ਅਸੀਂ ਦੱਸਣਾ ਹੀ ਨਹੀਂ ਹੈਗਾ ਕਿ ਇੱਕੋ ਇੱਕ ਤੁਹਾਡਾ ਸਾਡੇ ਨਾਲ ਲਿੰਕ ਨਹੀਂ ਹੈਗਾ। ਦੇਖੋ, ਅਸੀਂ ਖੁਦ ਖਬਰਾਂ ਲਵਾਈਆਂ ਆ।
ਕੁਛ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ ਹੁਣ?
ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜਿਸ ਤਰੀਕੇ ਦੇ ਨਾਲ ਸਾਡੇ ਪਿੰਡੋਂ ਭਾਰੀ ਬਹੁਮਤ ਦੇ ਨਾਲ ਇੱਥੋਂ ਵੋਟਾਂ ਲੈ ਗਏ ਆ, ਜਿੱਤ ਪ੍ਰਾਪਤ ਕੀਤੀ ਆ, ਤੇ ਉਹ ਜਿੱਤ ਦੀ ਖੁਸ਼ੀ ਦੇ ਵਿੱਚ ਸਾਨੂੰ ਬਿਮਾਰੀ ਦੇ ਵਿੱਚ ਨਾ ਧੱਕੋ, ਸਾਡੀ ਆ ਕੇ ਦੇਖਭਾਲ ਕਰੋ, ਸਾਡੇ ਇਲਾਕੇ ਦਾ ਜ਼ਰਾ ਸਵਾਰੋ, ਤੇ ਸਾਡੇ ਲੋਕ ਜਿਹੜੇ ਆ ਉਹ ਮਤਲਬ ਮੌਤ ਦੇ ਘਾਟ ਨਾ ਉਤਰਨ। ਮੌਤਾਂ ਹੋ ਗਈਆਂ, ਸਾਨੂੰ ਬਹੁਤ ਖਤਰਾ ਆ ਕਿ ਜਿਹੜੇ ਸਾਡੇ ਹਸਪਤਾਲ ਗਏ ਉਹ ਵੀ ਮੌਤ ਦੇ ਘਾਟ ਕਿਤੇ ਉਤਰ ਨਾ ਜਾਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਗਾ ਕਿ ਇਸ ਪਿੰਡ ਦੇ ਵਿੱਚ ਮਤਲਬ ਡਾਇਰੀਆ ਕਰਕੇ ਕੋਈ ਡੈਥਸ ਹੋਈਆਂ, ਤਿੰਨ ਡੈਥਸ ਹੋਈਆਂ। ਅਸੀਂ ਆ ਗਏ ਹਾਂ, ਮੇਰੀ ਸਾਰੀ ਟੀਮ ਪਹੁੰਚ ਗਈ ਹੈ ਤੇ ਇਹਨਾਂ ਦੇ ਚਾਚਾ ਜੀ ਦੀ ਡੈਥ ਹੋਈ ਹੈ।
ਜੀ।
ਕਹਿੰਦੇ ਕਿ ਪਰਸੋਂ ਹੋਈ ਹੈ ਡੈਥ? ਹਾਂਜੀ।
ਹਾਂਜੀ, ਪੰਦਰਾਂ ਤਰੀਕ।
ਹਾਂ, ਪੰਦਰਾਂ ਤਰੀਕ ਨੂੰ ਡੈਥ ਹੋਈ ਹੈ ਉਹਨਾਂ ਦੀ, ਤੇ ਦੋ ਬੰਦਿਆਂ ਦੀ ਡੈਥ ਹੋਈ ਹੈ ਜਿਨ੍ਹਾਂ ਦੀ ਕਿ ਲੂਜ਼ ਮੋਸ਼ਨ, ਵੋਮਿਟਿੰਗ ਕਰਕੇ ਡੈਥ ਹੋਈ ਹੈ। ਬਾਕੀ ਦੇ ਇਹਨਾਂ ਨੇ ਦੱਸਿਆ ਕਿ ਇੱਥੇ ਹਸਪੀਟਲ ਦਾਖਲ ਹੈ।
ਸਾਡੀ ਹੁਣ ਟੀਮ ਆਈ ਹੈ।
ਵੀਹ ਤੋਂ ਪੱਚੀ ਜਣੇ ਦੱਸਦੇ ਪਏ ਕਿ ਹਸਪੀਟਲ ਦਾਖਲ ਨੇ ਪਾਣੀ ਗੰਦੇ ਨਾਲ।
ਉਹ ਅਸੀਂ ਜਾ ਕੇ ਉਹ ਅਸੀਂ ਜਾ ਕੇ ਇੱਕ ਵਾਰੀ ਹਸਪੀਟਲ ਦੇ ਵਿੱਚ ਵਿਜ਼ਿਟ ਕਰਦੇ ਹਾਂ, ਉੱਥੇ ਜਾ ਕੇ ਅਸੀਂ ਦੇਖਦੇ ਹਾਂ ਕਿੰਨੇ ਬੰਦੇ ਆ, ਕਿਹੜੀ ਪ੍ਰੋਬਲਮ ਹੈ, ਕਿਉਂਕਿ ਇਹ ਤਿੰਨ ਡੈਥਸ ਕਹਿ ਰਹੇ ਸੀ ਤੁਸੀਂ, ਤੀਸਰੀ ਇਹਨਾਂ ਨੇ ਕਿਹਾ ਕਿ ਸਾਡੇ ਉਹ ਭੂਆ ਕੋਈ ਸੀਗੇ, ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਸੀ।
ਹੂੰ ਹੂੰ
ਜਿਹੜੀਆਂ ਡਾਇਰੀਆ ਕਰਕੇ ਦੋ ਡੈਥਸ ਹੋਈਆਂ, ਉਹ ਅਸੀਂ ਹੁਣ ਸੈਂਪਲਿੰਗ ਕਰਵਾ ਰਹੇ ਹਾਂ ਫੂਡ ਦੀ, ਪਲੱਸ ਇਹ ਕਹਿ ਰਹੇ ਵਿੱਚ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ, ਉਹ ਵੀ ਅਸੀਂ ਸੈਨੀਟੇਸ਼ਨ ਵਾਲੇ ਵੀ ਬੁਲਾ ਰਹੇ ਹਾਂ, ਉਹ ਵੀ ਆ ਰਹੇ ਹੈ ਅਤੇ ਇਹਨਾਂ ਦੀ ਪਾਣੀ ਦੀਆਂ ਟੈਂਕੀਆਂ ਦੀ ਕਲੋਰੀਨੇਸ਼ਨ ਕਰਵਾ ਦਿੰਦੇ ਹਾਂ, ਇਹਨਾਂ ਨੂੰ ਓ ਆਰ ਐਸ ਵੰਡਤੇ ਹੈ, ਨਾਲ ਉਹ ਸਮਝਾ ਰਹੇ ਕਿ ਜਿਹਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ ਟੱਟੀਆਂ ਉਲਟੀਆਂ ਦੀ, ਉਹ ਓ ਆਰ ਐਸ ਵਾਲਾ ਇਹ ਘੋਲ ਪੀਓ ਅਤੇ ਜ਼ਿੰਕ ਦੀਆਂ ਗੋਲੀਆਂ ਦੇਤੀਆਂ।
ਹੂੰ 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 ਹੂੰ
ਬਾਕੀ ਮੇਰੀ ਸਾਰਾ ਡਿਪਾਰਟਮੈਂਟ ਮੇਰਾ ਇੱਥੇ ਹੈ, ਅਸੀਂ ਸਰਵੇ ਕਰਵਾ ਰਹੇ ਹਾਂ, ਜਿਹੜੇ ਜਿਹੜੇ ਘਰ 'ਚ ਜਿਹਨੂੰ ਵੀ ਪ੍ਰੋਬਲਮ ਲੱਗੇਗੀ ਉਹਨਾਂ ਨੂੰ ਅਸੀਂ ਹੋਸਪਿਟਲ ਲੈ ਕੇ ਜਾ।
ਹੂੰ ਹੂੰ ਮੈਮ, ਪਾਣੀ ਪਾਣੀ ਦੇ ਸੈਂਪਲ ਭਰੇ ਜਾਣਗੇ, ਉਹਦਾ ਰਿਜ਼ਲਟ ਕਦੋਂ ਆਉਣਗੇ? ਕਦੋਂ ਤੱਕ ਲੋਕ ਜਿਹੜਾ ਵਾ ਪਿੰਡ ਦਾ ਪਾਣੀ ਨਹੀਂ ਪੀ ਸਕਣਗੇ, ਇਹਦੇ ਬਾਰੇ ਥੋੜ੍ਹਾ ਦੱਸੋ।
ਇਹਦੇ ਸੈਂਪਲਸ ਨੂੰ ਫਾਈਵ, ਵੈਸੇ ਅਸੀਂ ਵੈਸੇ ਪੰਜ ਦਿਨ ਲੱਗਦੇ ਆ, ਪਰ ਅਸੀਂ ਪ੍ਰਾਇਰਟੀ 'ਤੇ ਇਹਨਾਂ ਨੂੰ ਦੋ ਦਿਨ 'ਚ ਕਰਵਾ ਦਿੰਦੇ ਹਾਂ।
ਇਹ ਦੋ ਦਿਨ ਦੇ ਵਿੱਚ ਕਰਾ ਦਾਂਗੇ ਜੀ। ਹਾਂ ਵੈਸੇ ਹਾਂ, ਪਰ ਦੋ ਦਿਨ ਚ ਕਰਾ ਦਾਂਗੇ ਜੀ। ਹਾਂਜੀ।
ਦੋ ਦਿਨ ਥੋੜ੍ਹਾ ਇਹ ਪਰਹੇਜ਼ ਰੱਖ ਲੈਣ, ਠੀਕ ਹੈ।
ਕਾਰਨ ਕੀ ਰਿਹਾ ਹੋਏਗਾ? ਕਿ ਲੱਗਦਾ ਕਿ ਜਿਸ ਤਰੀਕੇ ਨਾਲ ਪਿੰਡ ਵੱਲੋਂ ਦੱਸਿਆ ਗਿਆ ਕਿ ਕੁਝ ਸੀਵਰੇਜ ਦੇ ਜਿਹੜੀਆਂ ਪਾਈਪਾਂ ਟੁੱਟੀਆਂ ਨੇ, ਉਹ ਪਾਣੀ ਮਿਕਸ ਹੋ ਕੇ ਆਉਂਦਾ, ਜਿਸ ਤਰ੍ਹਾਂ ਇਹਨਾਂ ਵੱਲੋਂ ਦੱਸਿਆ ਗਿਆ, ਤੁਹਾਡੀ ਜਾਂਚ ਵਿੱਚ ਹੁਣ ਤੱਕ ਜਿਹੜੇ ਅਧਿਕਾਰੀ ਤੁਹਾਡੇ ਪਹੁੰਚੇ ਨੇ, ਉਹਨਾਂ ਵੱਲੋਂ ਕੀ ਦੱਸਿਆ ਗਿਆ ਕੀ?
ਹਾਂਜੀ ਹਾਂਜੀ ਹਾਂਜੀ। ਨਹੀਂ ਦੇਖੋ, ਸਾਡਾ ਹਾਲੇ ਅਸੀਂ ਤਾਂ ਹਾਲੇ ਸੈਂਪਲ ਲੈਣੇ ਆ, ਹਾਲੇ ਅਸੀਂ ਦੇਖ ਰਹੇ ਹਾਂ ਇਹਨਾਂ ਦੇ, ਜਿਵੇਂ ਇਹਨਾਂ ਨੇ ਦੱਸਿਆ ਪਾਣੀ ਮੈਂ ਆਪ ਵੀ ਦੇਖਦੀ ਹਾਂ ਹਾਲੇ, ਕਿ ਇਹ ਕਹਿ ਰਹੇ ਕਿ ਉਹਦੇ ਵਿੱਚ ਸ ਮਤਲਬ ਜਿਹੜੇ ਸੀਵਰੇਜ ਦੇ ਪਾਣੀ ਦੀ ਸਮੈਲ ਆ ਰਹੀ ਹੈ ਅਤੇ ਉਹ ਸੈਨੇਟਰੀ ਵਾਲੇ ਆ ਰਹੇ ਆ, ਉਹਨਾਂ ਦੇ ਐਕਸੀਅਨ ਨੂੰ ਕਾਲ ਕਰਤੀ, ਉਹ ਵੀ ਆ ਗਏ, ਉਹ ਵੀ ਆ ਕੇ ਜਾਂਚ ਕਰਦੇ ਕਿ ਕਿੱਥੇ ਫੋਲਟ ਹੈ, ਕਿੱਥੇ ਕੋਈ ਪਾਈਪ ਲੀਕ ਕਰ ਰਹੀ ਹੈ, ਉਹ ਚੈੱਕ ਕਰਨ।
ਜੀ। ਹੂੰ ਹੂੰ ਹੂੰ
ਮੈਮ, ਜੇ ਕਿਸੇ ਅਧਿਕਾਰੀ ਦੀ
ਜੇ ਪਾਈਪ ਲੀਕ ਕਰਦੀ ਹੋਏ ਤੇ ਫਿਰ ਕਾਰਪੋਰੇਸ਼ਨ ਦਾ ਕਸੂਰ ਮੰਨ ਮੰਨਾਂਗੇ ਅਸੀਂ ਜੀ?
ਨਹੀਂ ਦੇਖੋ, ਕਸੂਰ ਤਾਂ ਉਹਨਾਂ ਦਾ ਨਹੀਂ ਹੈਗਾ, ਬਟ ਜੇ ਪਾਈਪ ਲੀਕ ਕਰ ਰਹੀ ਹੈ, ਬਾਈ ਚਾਂਸ ਕੋਈ ਕਈ ਵਾਰੀ ਉੱਪਰੋਂ ਹੈਵੀ ਵਹੀਕਲ ਲੰਘ ਜਾਂਦਾ, ਪਾਈਪ ਟੁੱਟ ਜਾਂਦੀ ਹੈ, ਉਹ ਆ ਕੇ ਦੇਖਣਗੇ, ਉਹਦੀ ਰਿਪੇਅਰ ਕਰਨਗੇ ਅਤੇ ਜਸ
ਮੈਮ, ਜੇ ਕਿਸੇ ਅਧਿਕਾਰੀ ਦੀ ਕੋਤਾਹੀ ਵਿੱਚ ਵੇਖੀ ਜਾਂਦੀ ਹੈ ਤੇ ਕਾਰਵਾਈ ਹੋਵੇਗੀ ਉਸ ਦੇ ਖਿਲਾਫ?
ਹਾਂਜੀ ਹਾਂਜੀ, ਉਹਦੇ 'ਤੇ ਬਿਲਕੁਲ ਕਾਰਵਾਈ ਹੋਏਗੀ।
ਇਹ ਕਿਹੜਾ ਪਿੰਡ ਹੈ ਮੈਮ, ਕਿਹੜੀ ਜਗ੍ਹਾ ਤੇ ਹੈ?
ਇਹ ਖਾਨਕੋਟ ਹੈ ਨਾ।
ਖਾਨਕੋਟ।
ਹਾਂਜੀ।
ਤਾਂ ਬਿਲਕੁਲ।